ਕੁੱਟ ਕੇ ਛਾਤੀ ਦੇ ਨਾਲ ਲਾ ਕੇ ਗੜੀ ਦਾ ਦਰਵਾਜ਼ਾ ਖੁੱਲਾ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਰਣ ਮੈਦਾਨ ਦੇ ਅੰਦਰ ਲਲਕਾਰੇ ਇਉਂ ਮਾਰਦਾ। ਸੁਣੋ ਪਿਆਰ।
ਮੱਥਾ ਚੁੰਮ ਕੇ ਤੇ ਗਲੇ ਨਾਲ ਲਾ ਕੇ ਹੋ, ਮੱਥਾ ਚੁੰਮ ਕੇ ਤੇ ਗਲੇ ਨਾਲ ਲਾ ਕੇ ਪਿਤਾ ਪੁੱਤ ਨੂੰ ਨਿਹਾਰਦਾ। ਵੇਖੋ ਜੰਗ ਨੂੰ ਅਜੀਤ ਸਿੰਘ ਚੱਲਿਆ ਮੈਦਾਨੇ ਲਲਕਾਰੇ ਮਾਰਦਾ। ਹੋ
ਮੈਦਾਨੇ ਲਲਕਾਰੇ ਮਾਰਦਾ।
ਕਲਗੀਆਂ ਵਾਲੇ ਦੇ ਨੇ ਕੀਤੀਆਂ ਅੱਜ ਚੜਾਈਆਂ ਨੇ, ਛੋਟੀ ਉਮਰੇ ਵੱਡੀਆਂ ਜੰਗਾਂ
ਜਿੱਤ ਕੇ ਕਈ ਵਿਖਾਈਆਂ ਨੇ।
ਕਲਗੀਆਂ ਵਾਲੇ ਦੇ ਨੇ ਕੀਤੀਆਂ ਅੱਜ ਚੜਾਈਆਂ ਨੇ, ਛੋਟੀ ਉਮਰੇ ਵੱਡੀਆਂ ਜੰਗਾਂ
ਜਿੱਤ ਕੇ ਕਈ ਵਿਖਾਈਆਂ ਨੇ।
ਤੇਰਾ ਮੁਖ ਸੀ ਗੁਲਾਬੀ ਫੁੱਲ ਵਰਗਾ ਹੋ, ਜਿਹੜਾ ਮੁਖ ਸੀ ਗੁਲਾਬੀ ਫੁੱਲ ਵਰਗਾ, ਗੁਰਾਂ ਸਾਡੇ ਉੱਤੋਂ ਵਾਰਤਾ। ਵੇਖੋ ਜੰਗ ਨੂੰ ਅਜੀਤ ਸਿੰਘ ਚੱਲਿਆ ਮੈਦਾਨੇ ਲਲਕਾਰੇ ਮਾਰਦਾ। ਹੋ
ਮੈਦਾਨੇ ਲਲਕਾਰੇ ਮਾਰਦਾ।
ਓ ਦਸਾਂ ਦਸਾਂ ਨੂੰ ਚੀਰੀ ਜਾਂਦਾ ਪੁੱਤ ਅੱਜ ਬਾਜਾਂ ਵਾਲੇ ਦਾ, ਲਾੜੀ ਮੌਤ ਵਰ ਨੂੰ ਚੱਲਿਆ
ਤਖਤ ਤਾਜਾਂ ਵਾਲੇ ਦਾ।
ਓ ਦਸਾਂ ਦਸਾਂ ਨੂੰ ਚੀਰੀ ਜਾਂਦਾ ਪੁੱਤ ਅੱਜ ਬਾਜਾਂ ਵਾਲੇ ਦਾ, ਲਾੜੀ ਮੌਤ ਵਰ ਨੂੰ ਚੱਲਿਆ
ਤਖਤ ਤਾਜਾਂ ਵਾਲੇ ਦਾ।
ਗਾਜੀ ਆਉਂਦੇ ਸੂਰਮੇ ਦੇ ਸਾਹਮਣੇ ਹੋ, ਜਿਹੜੇ ਗਾਜੀ ਆਉਂਦੇ ਸੂਰਮੇ ਦੇ ਸਾਹਮਣੇ ਸੀਸ ਧੜ ਤੋਂ ਉਤਾਰਦਾ। ਵੇਖੋ ਜੰਗ ਨੂੰ ਅਜੀਤ ਸਿੰਘ ਚੱਲਿਆ ਮੈਦਾਨ ਲਲਕਾਰੇ ਮਾਰਦਾ। ਹੋ
ਮੈਦਾਨੇ ਲਲਕਾਰੇ ਮਾਰਦਾ।
ਫਟ ਛਾਤੀ ਵਿੱਚ ਖਾਲੇ ਕਈ ਤੇ ਕਈ ਮੈਦਾਨ ਰੇੜ ਤੇ, ਐਸੇ ਤੀਰ ਵੈਰੀ ਦੇ ਮਾਰੇ ਲਾ ਮੈਦਾਨੇ ਢੇਰ
ਦਿੱਤੇ।
ਫਟ ਛਾਤੀ ਵਿੱਚ ਖਾਲੇ ਕਈ ਤੇ ਕਈ ਮੈਦਾਨ ਰੇੜ ਦਿੱਤੇ, ਐਸੇ ਤੀਰ ਵੈਰੀ ਦੇ ਮਾਰੇ,
ਲਾ ਮੈਦਾਨੇ ਢੇਰ ਦਿੱਤੇ।
ਛਾਤੀ ਵਿੱਚ ਖਾ ਕਈ ਸੂਰਮਾ ਹੋ, ਫੱਟ ਛਾਤੀ ਵਿੱਚ ਖਾ ਕਈ ਸੂਰਮਾ, ਵੈਰੀਆਂ ਨੂੰ ਜਾਵੇ ਪਾੜਦਾ। ਵੇਖੋ ਜੰਗ ਨੂੰ ਅਜੀਤ ਸਿੰਘ ਚੱਲਿਆ ਮੈਦਾਨੇ ਲਲਕਾਰੇ ਮਾਰਦਾ। ਹੋ
ਮੈਦਾਨੇ ਲਲਕਾਰੇ ਮਾਰਦਾ।
ਓ ਸੋਨੂ ਤੇ ਕੁਲਦੀਪ ਨੇ ਗਾਉਂਦੇ ਭਰਿਆਂ ਵਿੱਚ ਦੀਵਾਨਾਂ ਦੇ। ਕਿਵੇਂ ਸੀ ਸੱਥਰ ਲਾਲ ਸੁੱਟਦਾ ਦੁੰਬੇ ਖਾਣੇ
ਹਵਾਨਾ ਦੇ।
ਓ ਸੋਨੂ ਤੇ ਕੁਲਦੀਪ ਨੇ ਗਾਉਂਦੇ ਭਰਿਆਂ ਵਿੱਚ ਦੀਵਾਨਾਂ ਦੇ। ਕਿਵੇਂ ਸੀ ਸੱਥਰ ਲਾਲ ਸੁੱਟਦਾ ਦੁੰਬੇ ਖਾਣੇ
ਹਵਾਨਾ ਦੇ।
ਧੰਦਲਾਂ ਵਾਲੇ ਨੇ ਅੱਜ ਲਿਖਤਾ ਹੋ, ਸੱਚ ਧੰਦਲਾਂ ਵਾਲੇ ਨੇ ਅੱਜ ਲਿਖਦਾ, ਜਿਵੇਂ ਸ਼ੇਰ ਸੀ ਦਹਾੜਦਾ। ਵੇਖੋ ਜੰਗ ਨੂੰ ਅਜੀਤ ਸਿੰਘ ਚੱਲਿਆ ਮੈਦਾਨੇ ਲਲਕਾਰੇ ਮਾਰਦਾ। ਹੋ
ਮੈਦਾਨੇ ਲਲਕਾਰੇ ਮਾਰਦਾ।
ਮੱਥਾ ਚੁੰਮ ਕੇ ਗਲ ਨਾਲ ਲਾ ਕੇ ਪੁੱਤ ਅੱਜ ਜੰਗ ਨੂੰ ਤੋਰ ਦਿੱਤਾ। ਐਸੇ ਤੀਰ ਵੈਰੀ ਦੇ ਮਾਰੇ, ਲਾ ਮੈਦਾਨੇ ਢੇਰ ਦਿੱਤਾ। ਤੇਰਾ ਮੁਖ ਸੀ ਗੁਲਾਬੀ ਫੁੱਲ ਵਰਗਾ, ਗੁਰਾ ਸਾਡੇ ਉੱਤੋਂ ਵਾਰਤਾ। ਵੇਖੋ ਜੰਗ ਨੂੰ ਅਜੀਤ ਸਿੰਘ ਚੱਲਿਆ ਮੈਦਾਨੇ ਲਲਕਾਰੇ ਮਾਰਦਾ। ਹੋ ਮੈਦਾਨੇ ਲਲਕਾਰੇ ਮਾਰਦਾ। ਹੋ।